ਜਿਹੜੀ ਖੂਹਣੀ ਹੁੰਦੀ ਹੈ ਨਾ, ਇਹ ਇੱਕ ਗਿਣਤੀ ਹੈ ਫੌਜ ਦੀ। ਫੌਜ ਦੀ ਗਿਣਤੀ ਕਹਿੰਦੇ ਜਦੋਂ ਇੱਕ ਖੂਹਣੀ ਦੀ ਫੌਜ ਲੰਘ ਜਾਵੇ ਨਾ, ਤੇ ਜਿਹੜਾ ਖੂਹ ਹੁੰਦਾ ਹੈ ਉਹ ਧੂੜ ਦੇ ਨਾਲ ਭਰ ਜਾਂਦਾ ਹੈ। ਧੂੜ ਉੱਡ ਉੱਡ ਕੇ ਖੂਹ ਵਿੱਚ ਪਈ ਜਾਵੇ ਤੇ ਫੌਜ ਲੰਘ ਗਈ ਤੇ ਖੂਹ ਸਾਰਾ ਧੂੜ ਦੇ ਨਾਲ ਭਰ ਜਾਂਦਾ ਹੈ। ਕਿੰਨੀ ਫੌਜ ਹੋਵੇਗੀ? ਇਹ ਪੰਜਾਬੀ ਦੇ ਵਿੱਚ ਅਰਥ ਕੀਤਾ ਹੈ। ਭਾਵ ਖੂਹ ਦਾ ਪਾਣੀ ਸੁੱਕ ਜਾਵੇ। ਇਸ ਤਰ੍ਹਾਂ ਹੀ ਮਹਾਂਪੁਰਖ ਦੱਸਿਆ ਕਰਦੇ, ਜਿਸ ਵਿੱਚ 56,000 ਘੋੜੇ ਹੋਣ, 30,000 ਹਾਥੀ ਹੋਣ, 40,000 ਰਥ ਹੋਣ ਤੇ 87,000 ਪੈਦਲ ਹੋਣ, ਉਹਨੂੰ ਇੱਕ ਖੂਹਣੀ ਕਹਿੰਦੇ ਨੇ। ਇਸੇ ਤਰ੍ਹਾਂ ਹੀ ਸਾਧ ਸੰਗਤ ਜਿਹੜੇ ਸੰਸਕ੍ਰਿਤ ਵਿੱਚ ਅਰਥ ਕਰਦੇ ਨੇ, 1 ਲੱਖ ਘੋੜੇ, 1 ਲੱਖ ਹਾਥੀ, 1 ਲੱਖ ਰਥ ਤੇ 2 ਲੱਖ ਪੈਦਲ, 5 ਲੱਖ ਕੁੱਲ ਫੌਜ। ਇਹਨੂੰ ਇੱਕ ਖੂਹਣੀ ਕਹਿੰਦੇ ਨੇ। ਤੇ ਜਿਹੜੀਆਂ ਕੌਰਵਾਂ ਪਾਂਡਵਾਂ ਦੇ ਵਿੱਚ ਮਹਾਭਾਰਤ ਦੇ ਯੁੱਧ ਵਿੱਚ 18 ਖੂਹਣੀਆਂ ਖਤਮ ਹੋ ਗਈਆਂ ਸੀ। ਪਾਂਡਵਾਂ ਦੇ ਕੋਲ ਸਾਧ ਸੰਗਤ 7 ਖੂਹਣੀਆਂ ਸਨ ਫੌਜ ਦੀਆਂ, ਔਰ ਕੌਰਵਾਂ ਦੇ ਕੋਲ 11 ਖੂਹਣੀਆਂ ਸਨ। ਇੰਨੀ ਫੌਜ ਉਸ ਸਮੇਂ ਨਾਸ ਹੋ ਗਈ ਲੜ ਲੜ ਕੇ। ਜਿੱਥੇ ਮਹਾਰਾਜ ਬਚਨ ਕਰਦੇ, ਖਿਮਾ ਵਿਹੂਣੇ ਖੱਪ ਗਏ ਖੂਹਣ ਲੱਖ ਅਸੰਖ। ਜੇ ਅੰਦਰ ਖਿਮਾ ਨਹੀਂ ਨਾ, ਜੇ ਤਾਂ ਖਿਮਾ ਕਰ ਦੇਵੇ ਫਿਰ ਤਾਂ ਲੜਾਈ ਹੋਵੇ ਹੀ ਨਾ। ਇੱਕ ਨੇ ਬੋਲਿਆ, ਝਗੜਾ ਕੀਤਾ, ਦੂਜਾ ਉਸ ਨੂੰ ਸਹਿ ਲੈਣਾ ਕਰੇ। ਜਦੋਂ ਦੂਜਾ ਦੁੱਗਣਾ ਹੋ ਕਰਕੇ ਉਸ ਨੂੰ ਜਵਾਬ ਦਿੰਦਾ ਹੈ, ਫਿਰ ਲੜਾਈ ਵੱਧਦੀ ਹੈ, ਔਰ ਵਧੀ ਹੋਈ ਲੜਾਈ ਦਾ ਕੋਈ ਅੰਦਾਜ਼ਾ ਨਹੀਂ ਵੀ ਕਿੱਥੇ ਜਾ ਕੇ ਖਤਮ ਹੋਵੇ। ਸਤਿਗੁਰੂ ਜੀ ਬਚਨ ਕਰਦੇ ਨੇ, ਸੰਸਾਰ ਦੇ ਅੰਦਰ ਹਉਮੈ ਨੂੰ ਕਰਦਿਆਂ ਕਰਦਿਆਂ ਜੀਵ ਖਤਮ ਹੋ ਗਏ ਨੇ, ਔਰ ਇੰਨੇ ਖਤਮ ਹੋ ਗਏ ਨੇ, ਲੱਖਾਂ ਖੂਹਣੀਆਂ ਦੇ ਵਿੱਚ ਅਸੰਖ ਜੀਵ ਖੱਪ ਕਰਕੇ ਨਾਸ ਹੋ ਗਏ।